ਅਕਸਰ ਜਿਹੜਾ ਹੈ, ਚਾਹੇ ਬੱਚਾ ਹੈ, ਚਾਹੇ ਬਜ਼ੁਰਗ ਆ ਕੋਈ, ਚਾਹੇ ਜਵਾਨ, ਅੱਜ ਕੱਲ੍ਹ ਬਿਮਾਰ ਰਹਿੰਦੇ ਆ। ਤੇ ਅਸੀਂ ਦੇਖਿਆ ਵੀ ਜਿਹੜਾ ਦੰਦਾਂ ਦਾ ਜਿਹੜਾ ਇਹਦੇ ਵਿੱਚ ਇੱਕ ਬਹੁਤ ਮੇਨ ਰੋਲ ਹੁੰਦਾ ਇਹਦੇ ਵਿੱਚ, ਕਿੱਦਾਂ ਦੰਦਾਂ ਦੀ ਕਿੱਦਾਂ ਸੰਭਾਲ ਕਰਨੀ ਚਾਹੀਦੀ?
ਦੰਦਾਂ ਦੇ ਅਹ, ਸਾਂਭ ਸੰਭਾਲ ਪ੍ਰਤੀ ਅਹ, ਸਾਨੂੰ ਬਹੁਤ ਅਹ, ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਮੂੰਹ ਤੇ ਦੰਦਾਂ ਦੀਆਂ ਬਿਮਾਰੀਆਂ ਜਿਹੜੀਆਂ ਹੈ, ਉਹ ਹੀ ਸਾਡੇ ਅੰਦਰ ਪੇਟ ਦੇ ਵਿੱਚ ਜਾਂਦੀਆਂ ਹਨ ਤੇ ਸਾਡੀ ਤਬੀਅਤ ਖਰਾਬ ਹੋ ਸਕਦੀ ਹੈ। ਦੰਦਾਂ ਦੀਆਂ ਮੁੱਖ ਬਿਮਾਰੀਆਂ ਜਿਹੜੀਆਂ ਕਿ ਆਮ ਜਨਤਾ ਦੇ ਵਿੱਚ ਹੈਗੀਆਂ ਨੇ, ਉਹ ਹੈ ਦੰਦਾਂ ਦੀਆਂ ਖੋੜਾਂ ਤੇ ਮਸੂੜਿਆਂ ਦੀ ਬਿਮਾਰੀ। ਸੋ ਦੰਦਾਂ ਦੀਆਂ ਖੋੜਾਂ ਉਹ ਹਨ ਜੀ, ਅਸੀਂ ਅਹ, ਖੁਦ ਵੀ ਅਸੀਂ ਡਾਇਗਨੋਸ ਕਰ ਸਕਦੇ ਹਾਂ ਕਿ ਕਦੇ ਅਸੀਂ ਆਪਣੇ ਅਹ, ਸ਼ੀਸ਼ੇ ਦੇ ਮੂਹਰੇ ਆਪਣਾ ਮੂੰਹ ਖੋਲ ਕੇ ਦੇਖਦੇ ਹਾਂ ਤੇ ਦੰਦਾਂ ਦੇ ਉੱਪਰ ਅਗਰ ਕਾਲੇ, ਪੀਲੇ ਜਾਂ ਭੂਰੇ ਰੰਗ ਦੇ ਧੱਬੇ ਨਜ਼ਰ ਆਉਂਦੇ ਨੇ ਜਾਂ ਤੁਹਾਨੂੰ ਸਟੇਨਸ ਨਜ਼ਰ ਆਉਂਦੇ ਨੇ, ਇਹਦਾ ਮਤਲਬ ਇਹ ਹੈ ਵੀ ਤੁਹਾਡੇ ਤੁਹਾਨੂੰ ਦੰਦਾਂ ਦੀਆਂ ਬਿਮਾਰੀ, ਦੰਦ ਅਹ, ਦੰ- ਦੰਦਾਂ ਦੀਆਂ ਖੋੜਾਂ ਜਿਹੜੀਆਂ ਹੈ, ਉਹ ਤੁਹਾਡੇ ਦੰਦਾਂ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਤੋ ਸੈਕੰਡ ਬਿਮਾਰੀ ਹੈ ਮਸੂੜਿਆਂ ਦੀ ਬਿਮਾਰੀ, ਜਿਹਦੇ ਵਿੱਚ ਇਹ ਹੁੰਦਾ ਵੀ ਅਹ, ਮਸੂੜੇ ਤੁਹਾਡੇ ਅਹ, ਸੋਜ ਪੈ ਜਾਏਗੀ, ਉਹਨਾਂ ਦਾ ਰੰਗ ਬਦਲ ਜਾਵੇਗਾ। ਨਾਰਮਲ ਉਹਦਾ ਰੰਗ ਅਹ, ਹਲਕਾ ਗੁਲਾਬੀ ਹੁੰਦਾ ਹੈ ਤੇ ਇਹਦੇ ਵਿੱਚ ਤੁਹਾਡਾ ਲਾਲ ਰੰਗ ਹੋ ਜਾਏਗਾ ਤੇ ਮਸੂੜੇ ਫੁੱਲ ਜਾਣਗੇ, ਉਹਨਾਂ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਏਗਾ, ਉਹਨਾਂ ਦੇ ਵਿੱਚੋਂ ਪਾਕ ਆਉਣੀ ਸ਼ੁਰੂ ਹੋ ਜਾਏਗੀ ਔਰ ਲੇਟਰ ਸਟੇਜਿਸ ਦੇ ਵਿੱਚ ਇਹ ਹੁੰਦਾ ਕਿ ਉਹ ਦੰਦ ਜਿਹੜੇ ਹੈਗੇ ਆ ਸਾਡੇ ਹੌਲੀ ਹੌਲੀ ਹਿੱਲ ਕੇ ਬਾਹਰ ਨਿਕਲ ਜਾਂਦੇ ਨੇ। ਜਦਕਿ ਅਹ, ਆਮ ਲੋਕਾਂ ਦੇ ਵਿੱਚ ਇਹ ਧਾਰਨਾ ਹੈ ਕਿ ਦੰਦਾਂ ਦੇ ਅਹ, ਜਿਹੜੇ ਹੈਗੇ ਨੇ ਉਹ ਅਹ, ਆਪਣੇ ਸਾਰੀ ਅਹ, ਉਮਰ ਨਹੀਂ ਰਹਿ ਸਕਦੇ, ਕਿ ਜੇ ਅਸੀਂ ਬੁੱਢੇ ਹੁੰਦੇ ਆ ਤੇ ਦੰਦ ਸਾਡੇ ਨਿਕਲ ਜਾਣਗੇ, ਬਟ ਇਹ ਕੋਈ ਗੱਲ ਨਹੀਂ ਹੈਗੀ। ਅਗਰ ਅਸੀਂ ਦੰਦਾਂ ਦੇ ਪ੍ਰਤੀ ਸੁਚੇਤ ਰਹੀਏ, ਉਹਨਾਂ ਦੀ ਸਾਂਭ ਸੰਭਾਲ ਰੱਖੀਏ ਤੇ ਸਾਰੀ ਉਮਰ ਜਿਹੜੇ ਹੈ ਮੂੰਹ ਦੇ ਵਿੱਚ ਦੰਦ ਰਹਿਣ। ਤੋ ਸੈਕੰਡ ਮੈਂ ਇਹ ਕਹਿਣਾ ਚਾਹਾਂਗੀ ਕਿ ਅਹ, ਦੰਦਾਂ ਦੀਆਂ ਖੋੜਾਂ ਦੇ ਅਹ, ਵਿੱਚ ਇਹ ਹੁੰਦਾ ਹੈ ਕਿ ਇਨੀਸ਼ੀਅਲ ਸਟੇਜਿਸ ਦੇ ਵਿੱਚ ਦੰਦਾਂ ਦੀਆਂ ਖੋੜਾਂ ਪੇਨ ਨਹੀਂ ਹੁੰਦੇ। ਕਿਸੇ ਨੂੰ ਵੀ ਇਹ ਨਹੀਂ ਪਤਾ ਲੱਗਦਾ ਵੀ ਹਾਂ, ਮੇਰੇ ਦੰਦਾਂ ਦੀਆਂ ਖੋੜਾਂ ਜਿਹੜੀਆਂ ਲੱਗੀਆਂ ਨੇ ਵੀ ਇਹਨਾਂ ਦੀ ਅਹ, ਮੈਨੂੰ ਪੇਨ ਹੋ ਰਹੀ ਹੈ। ਔਰ ਸ਼ੁਰੂ ਸ਼ੁਰੂ ਵਿੱਚ, ਇਨੀਸ਼ੀਅਲ ਸਟੇਜਿਸ ਵਿੱਚ ਉਹਨਾਂ ਦੀ ਤੁਹਾਨੂੰ ਸੈਂਸਿਟੀਵਿਟੀ ਹੋਏਗੀ। ਸੈਕੰਡ, ਜਦੋਂ ਹੋਰ ਡੂੰਘੀਆਂ ਹੁੰਦੀਆਂ ਜਾਣਗੀਆਂ, ਫਿਰ ਉਹਨੂੰ ਤੁਹਾਨੂੰ ਪੇਨ ਹੋਣੀ ਸ਼ੁਰੂ ਹੋ ਜਾਏਗੀ ਔਰ ਲਾਸਟ ਦੇ ਵਿੱਚ ਤੇ ਉਹਦੇ ਅਹ, ਦੰਦਾਂ ਦੇ ਨਾਲ ਤੁਹਾਡੇ ਸੋਜ ਵੀ ਪੈ ਜਾਏਗੀ ਮੂੰਹ ਤੇ। ਸੋ ਅਸੀਂ ਇਹ ਹੈ ਵੀ ਉਸ ਸਟੇਜ ਤੱਕ ਆਪਣੇ ਅਹ, ਬਿਮਾਰੀ ਨੂੰ ਨਹੀਂ ਪਹੁੰਚਣ ਦੇਣਾ ਤੇ ਸ਼ੁਰੂ ਦੇ ਵਿੱਚ ਹੀ ਇਸ ਨੂੰ ਆਪਾਂ ਰੋਕਥਾਮ ਲਈ ਜ਼ਰੂਰੀ ਉਪਰਾਲੇ ਕਰਨੇ ਚਾਹੀਦੇ।
ਸਾਨੂੰ ਆ ਉਹ ਜਾਂ ਤਾਂ ਦੰਦ ਦੇ ਥੱਲੇ ਦੰਦ ਆ ਜਾਂਦਾ ਜਾਂ ਅੱਗੇ ਪਿੱਛੇ ਦੰਦ ਹੋ ਜਾਂਦੇ ਆ, ਉਹਦਾ ਜਿਹੜਾ ਬਰਾਬਰ ਨਹੀਂ ਰਹਿੰਦੇ, ਇਹਦਾ ਕੀ ਕਾਰਨ ਹੋ ਸਕਦਾ ਵਾ?
ਹਾਂਜੀ ਸਰ, ਇਹਦੇ ਵਿੱਚ ਇਹ ਹੁੰਦਾ ਵੀ ਅਹ, ਪੁਰਾਣੇ ਟਾਈਮ ਤੇ ਇਹ ਹੁੰਦਾ ਸੀ ਕਿ ਸਾਡੀ ਜਿਹੜੀ ਡਾਈਟ ਸੀਗੀ, ਉਹਦੇ ਵਿੱਚ ਗੰਨੇ ਸ਼ਾਮਿਲ ਹੁੰਦੇ ਸਨ ਤੇ ਦਾਣੇ ਚੱਬਦੇ ਸਾਂ ਜਾਂ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਖੁਰਾਕਾਂ ਹੁੰਦੀਆਂ ਸੀ ਜਿਨ੍ਹਾਂ ਨਾਲ ਸਾਡੇ ਦੰਦਾਂ ਦੀ ਐਕਸਰਸਾਈਜ਼ ਹੁੰਦੀ ਸੀ ਸਲਾਦ ਦੇ ਰੂਪ ਦੇ ਵਿੱਚ ਵੀ ਅਸੀਂ ਕਹਿ ਲਈਏ ਕਿ ਅਸੀਂ ਪਿੰਡਾਂ ਵਿੱਚ ਬੈਠੇ ਹਾਂ, ਖੇਤਾਂ ਦੇ ਅਹ, ਵਿੱਚ ਬੈਠੇ ਹਾਂ ਤੇ ਅਸੀਂ ਅਹ, ਕੋਈ ਵੀ ਆਪਣੀਆਂ ਸਬਜ਼ੀਆਂ, ਮੂਲੀ, ਗਾਜਰ, ਸ਼ਲਗਮ, ਇਹਨਾਂ ਨੂੰ ਚੱਕ ਕੇ ਧੋ ਕੇ ਖਾ ਲੈਂਦੇ ਸੀਗੇ। ਤੋ ਹੁਣ ਇਹ ਹੈਗਾ ਕਿ ਡਾਈਟ ਹੋ ਗਈ ਸੌਫਟ ਤੇ ਬੱਚਿਆਂ ਦੇ ਦੰਦਾਂ ਦੇ ਜਦੋਂ ਬੱਚੇ ਚਬਾਉਂਦੇ ਨੇ ਖਾਣਾ ਤੇ ਪ੍ਰੋਪਰ ਐਕਸਰਸਾਈਜ਼ ਨਹੀਂ ਹੋ ਪਾਉਂਦੀ, ਕਿਉਂਕਿ ਉਹ ਫਾਸਟ ਫੂਡ ਖਾਂਦੇ ਨੇ। ਫਾਸਟ ਫੂਡ ਦੇ ਨਾਲ ਹੈ ਜਿਹੜਾ ਕਿ ਸਿਹਤ ਵੀ ਖਰਾਬ ਹੁੰਦੀ ਹੈ, ਦੰਦ ਵੀ ਖਰਾਬ ਹੁੰਦੇ ਨੇ ਤੇ ਸਾਡੇ ਦੰਦਾਂ ਦੇ ਵਿੱਚ ਵੀ ਦਿੱਕਤ ਆਉਂਦੀ ਹੈ।
ਮੈਡਮ, ਇਹ ਤਾਂ ਜ਼ਰੂਰ ਦੱਸਿਓ ਵੀ ਬਰੱਸ਼ ਜਿਹੜਾ ਇੱਕ ਟਾਈਮ ਕਰਨਾ ਚਾਹੀਦਾ ਜਾਂ ਦੋ ਟਾਈਮ, ਤੇ ਇਹਦਾ ਸਹੀ ਕਰਨੇ ਦਾ ਤਰੀਕਾ ਕਿਹੜਾ ਕੀ ਹੈ?
ਬ੍ਰਸ਼ ਤਾਂ ਸਾਨੂੰ ਅਹ, ਦੋ ਵਾਰੀ ਕਰਨਾ ਚਾਹੀਦਾ ਹੈ, ਇੱਕ ਵਾਰੀ ਸਵੇਰ ਨੂੰ, ਇੱਕ ਵਾਰੀ ਸ਼ਾਮ ਨੂੰ। ਤੇ ਅਸੀਂ ਅਹ, ਕਿਉਂਕਿ ਕੋਈ ਵੀ ਮੈਨੂੰ ਪੁੱਛੇਗਾ ਕਿ ਹਾਂ ਤੁਸੀਂ ਮੈਮ ਕਿਹਾ ਵੀ ਸ਼ਾਮ ਨੂੰ ਵੀ, ਰਾਤ ਨੂੰ ਵੀ ਜ਼ਰੂਰੀ ਹੈਗਾ ਹੈ। ਤੇ ਰਾਤ ਨੂੰ ਇਸ ਕਰਕੇ ਜ਼ਰੂਰੀ ਹੈ ਕਿ ਅਹ, ਜਦੋਂ ਅਸੀਂ ਸਾਰਾ ਦਿਨ ਅਹ, ਸਵੇਰ ਦੇ ਟਾਈਮ ਬ੍ਰਸ਼ ਕਰ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਖਾਣਾ ਖਾਂਦੇ ਰਹਿੰਦੇ ਹਾਂ ਔਰ ਖਾ- ਅਹ, ਕੋਈ ਕੁਝ ਪਦਾਰਥ ਅਸੀਂ ਇਸ ਤਰ੍ਹਾਂ ਦੇ ਖਾਂਦੇ ਹਾਂ, ਜਿਵੇਂ ਸੈਲਡ ਵਾਲੀਆਂ ਚੀਜ਼ਾਂ, ਕਿ ਦੰਦ ਆਪਣੇ ਆਪ ਸਾਫ਼ ਹੁੰਦੇ ਰਹਿੰਦੇ ਨੇ, ਜਾਂ ਅਸੀਂ ਪਾਣੀ ਪੀਂਦੇ ਹਾਂ, ਕੁਝ ਅਸੀਂ ਟੀ ਚਾय ਪੀਂਦੇ ਹਾਂ ਜਾਂ ਦੁੱਧ ਪੀਂਦੇ ਹਾਂ, ਤੇ ਉਹਦੇ ਨਾਲ ਅਹ, ਮੂੰਹ ਦੇ ਅੰਦਰ ਓਰਲ ਕੈਵਿਟੀ ਦੀ, ਦੰਦਾਂ ਦੀ ਆਪਣੇ ਆਪ ਸਫਾਈ ਹੁੰਦੀ ਰਹਿੰਦੀ ਹੈ। ਲੇਕਿਨ ਜਦੋਂ ਅਸੀਂ ਰਾਤ ਨੂੰ ਖਾਣਾ ਖਾ ਕੇ ਸੌਂਦੇ ਹਾਂ, ਬ੍ਰਸ਼ ਨਹੀਂ ਕਰਦੇ, ਤੇ ਭੋਜਨ ਪਦਾਰਥ ਸਾਡੇ ਦੰਦਾਂ ਦੇ ਵਿੱਚ ਐਵੇਂ ਹੀ ਫਸੇ ਰਹਿ ਜਾਂਦੇ ਨੇ, ਕਿਉਂਕਿ ਅਸੀਂ ਸਾਰੀ ਰਾਤ ਜੇ ਅਗਰ ਛੇ ਘੰਟੇ ਅਸੀਂ ਸੌਂਦੇ ਹਾਂ ਤੇ ਛੇ ਘੰਟੇ ਉਹ ਸਾਡੇ ਅਹ, ਮੂੰਹ ਦੇ ਵਿੱਚ, ਦੰਦਾਂ ਦੇ ਵਿੱਚ ਅਹ, ਖਾਣੇ ਦੇ ਪਦਾਰਥ ਫਸੇ ਰਹਿਣਗੇ ਤੇ ਉਹ ਸਾਡੇ ਦੰਦਾਂ ਨੂੰ ਸਾੜਨਾ ਸ਼ੁਰੂ ਕਰ। ਅਸੀਂ ਇਹ ਇਹ ਕਹਿੰਦੇ ਹਾਂ ਕਿ ਜਦੋਂ ਬੱਚੇ ਦੇ ਮੂੰਹ ਦੇ ਵਿੱਚ ਪਹਿਲਾ ਦੰਦ ਹੀ ਆ ਜਾਂਦਾ ਹੈ ਤੇ ਸਾਨੂੰ ਉਹਨਾਂ ਦੇ ਦੰਦਾਂ ਦੀ ਸਫਾਈ ਰੱਖਣੀ ਅਹ, ਲਾਜ਼ਮੀ ਬਣਾਉਣੀ ਚਾਹੀਦੀ ਹੈ। ਜਿਵੇਂ ਅਹ, ਛੋਟੇ ਬੱਚੇ ਦੇ ਮੂੰਹ 'ਚ ਇੱਕ ਦੰਦ ਆਇਆ, ਦੋ ਦੰਦ ਆਇਆ, ਅਸੀਂ ਉਹ ਸ਼ੁਰੂ 'ਚ ਸਾਫ਼ ਕਿਵੇਂ ਕਰਨੇ, ਕਿਉਂਕਿ ਅਹ, ਜਦੋਂ ਅਹ, ਪੰਜ ਮਹੀਨੇ ਜਾਂ ਛੇ ਮਹੀਨੇ ਦੇ ਬੱਚੇ ਦੇ ਮੂੰਹ ਦੇ ਵਿੱਚ ਦੰਦ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਅਸੀਂ ਅਹ, ਆਪਣੇ ਅਹ, ਜਿਹੜਾ ਕਾਟਨ ਹੈ ਉਸ ਨੂੰ ਬੋਇਲ ਪਾਣੀ ਦੇ ਵਿੱਚ, ਉਬਲਦੇ ਪਾਣੀ ਦੇ ਵਿੱਚ ਉਹਨੂੰ ਆਪਣੇ ਬੋਇਲ ਕਰ ਲਿਆ। ਉਸ ਤੋਂ ਬਾਅਦ ਉਹਨੂੰ ਸਾਫ਼ ਕਾਟਨ ਨੂੰ ਜਿਹੜਾ ਸਕਵੀਜ਼ ਕਰਕੇ ਉਸ ਦੇ ਬੱਚੇ ਦੇ ਦੰਦਾਂ ਦੀ ਸਫਾਈ ਕਰਨੀ ਚਾਹੀਦੀ ਹੈ, ਕਿਉਂਕਿ ਇੰਨਾ ਛੋਟਾ ਬੱਚਾ ਖੁਦ ਤਾਂ ਬ੍ਰਸ਼ ਨਹੀਂ ਕਰ ਸਕੇਗਾ। ਔਰ ਜਿਸ ਤਰ੍ਹਾਂ ਹੀ ਮੂੰਹ ਦੇ ਵਿੱਚ ਹੌਲੀ ਹੌਲੀ ਦੰਦ ਅ, ਵੱਧਦੇ ਜਾਂਦੇ ਨੇ ਜਾਂ ਬੱਚਾ ਇੰਨਾ ਕੁ ਵੱਡਾ ਹੋ ਜਾਂਦਾ ਹੈ ਚਾਰ ਪੰਜ ਚਾਰ ਇਅਰਸ ਦਾ, ਤੇ ਉਹ ਆਪਣੇ ਆਪ ਹੀ ਫਿਰ ਉਹ ਬ੍ਰਸ਼ ਕਰਨਾ ਜਿਹੜਾ ਹੈਗਾ ਸਿੱਖ ਜਾਏਗਾ ਜਾਂ ਉਸ ਨੂੰ ਸਿਖਾਉਣਾ ਪੈਂਦਾ ਹੈ। ਅਸੀਂ ਹਸਪੀਟਲ ਦੇ ਵਿੱਚ ਵੀ ਆਪਣੇ ਕਲੀਨਿਕਸ ਦੇ ਉੱਤੇ ਬੱਚਿਆਂ ਨੂੰ ਬ੍ਰਸ਼ਿੰਗ ਟੈਕਨੀਕਸ ਜਿਹੜੀਆਂ ਆ ਉਹ ਨਾਲ ਦੱਸਦੇ ਰਹਿੰਦੇ ਆ, ਕਿਉਂਕਿ ਜਦੋਂ ਸਾਡੇ ਕੋਲ ਬੱਚੇ ਆਉਂਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰਨੈਸ ਦਿੱਤੀ ਜਾਂਦੀ ਹੈ ਕਿ ਬ੍ਰਸ਼ਿੰਗ ਟੈਕਨੀਕ ਇਹ ਹੈ ਤੇ ਇਸ ਤਰ੍ਹਾਂ ਬ੍ਰਸ਼ ਕਰਵਾਉਣਾ।
ਮੈਡਮ, ਦੰਦਾਂ ਦੇ ਫਾਇਦੇ ਲਈ ਜਾਂ ਸੰਭਾਲ ਲਈ ਆਪਾਂ ਡਾਈਟ ਕੀ ਲੈ ਸਕਦੇ ਹਾਂ? ਸਭ ਤੋਂ ਵਧੀਆ ਡਾਈਟ ਹੈ ਦੰਦਾਂ ਦੀ?
ਦੰਦਾਂ ਦੇ ਫਾਇਦੇ ਲਈ ਸਾਨੂੰ ਅਹ, ਹਰੀਆਂ ਸਬਜ਼ੀਆਂ, ਜਿਵੇਂ ਕਿ ਸੈਲਡ ਵਾਲੀਆਂ ਚੀਜ਼ਾਂ, ਮੂਲੀ, ਗਾਜਰ, ਤਰ, ਖੀਰਾ, ਟਮਾਟਰ, ਚੁਕੰਦਰ, ਇਹਨਾਂ ਦਾ ਸੇਵਨ ਕਰਨਾ ਚਾਹੀਦਾ ਆ। ਨੰਬਰ ਦੋ, ਹਰੀਆਂ ਪੱਤੇਦਾਰ ਸਬਜ਼ੀਆਂ, ਸਾਗ, ਪਾਲਕ, ਮੇਥੀ, ਇਹਨਾਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਆ। ਥਰਡ, ਦੁੱਧ, ਦਹੀਂ, ਪਨੀਰ, ਇਹਨਾਂ ਚੀਜ਼ਾਂ ਦੀ ਪ੍ਰੋਪਰ ਵਰਤੋਂ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਸਾਨੂੰ ਬਾਡੀ ਲਈ ਅਹ, ਹੋਰ ਵੀ ਸਾਰੀ ਬਾਡੀ ਨੂੰ ਆਪਣੀ ਸ਼ਕਤੀ ਦੇਣ ਲਈ ਵਿਟਾਮਿਨਸ ਐਂਡ ਮਿਨਰਲਸ ਚਾਹੀਦੇ ਹੁੰਦੇ ਨੇ, ਇਸੇ ਤਰ੍ਹਾਂ ਹੀ ਦੰਦਾਂ ਨੂੰ ਵੀ ਲੋੜ ਹੁੰਦੀ ਹੈ ਕਿ ਸਾਨੂੰ ਭਰਪੂਰ ਮਾਤਰਾ ਵਿੱਚ ਕੈਲਸ਼ੀਅਮ ਮਿਲਿਆ ਮਿਲ ਜਾ- ਮਿਲਣਾ ਚਾਹੀਦਾ। ਸੋ ਇਸ ਲਈ ਦੁੱਧ, ਦਹੀਂ, ਪਨੀਰ ਆਦਿਕ ਦੇ ਨਾਲ ਅਹ, ਹੋਰ ਸਾਨੂੰ ਗੰਨਾ ਤੇ ਅਹ, ਮਿਲ ਜਾਏ ਤੇ ਉਹ ਚੂਪਣਾ ਚਾਹੀਦਾ। ਤੇ ਸਭ ਤੋਂ ਵੱਡੇ, ਜਿਵੇਂ ਪਿਛਲੇ ਜ਼ਮਾਨੇ, ਪੁਰਾਣੇ ਜ਼ਮਾਨਿਆਂ ਦੇ ਵਿੱਚ ਹੁੰਦਾ ਸੀ ਕਿ ਦਾਣੇ ਚੱਬਣੇ, ਉਹ ਵੀ ਅਹ, ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਵੀ ਐਕਸਰਸਾਈਜ਼ ਜਿਹੜੀ ਪ੍ਰੋਪਰ ਦੰਦਾਂ ਦੀ ਹੁੰਦੀ ਹੈ।